ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਕੀ ਹਾਲ ਚਾਲ ਹੈ? Good morning. ਸਵੇਰ ਸਵੇਰ ਦਾ ਟਾਈਮ ਹੈ ਤੇ ਦਿਨ ਹੈਗਾ ਸੈਟਰਡੇ ਤੇ ਅੱਜ ਆਪਾਂ ਨੂੰ ਹੈਗੀ ਛੁੱਟੀ। ਤੇ ਇੱਕ ਭੈਣ ਦਾ ਆਰਡਰ ਸੀਗਾ ਤੇਲ ਦਾ ਔਰ ਨਾਲ seerum ਦਾ। Seerum ਤਾਂ ਹਜੇ ਮੈਂ ਸਟਾਰਟ ਕਰਨਾ ਹੈ। ਤੇਲ ਲਈ ਆਪਾਂ ਕੜਾਹੀ ਰੱਖੀ ਹੋਈ ਹੈ, ਪਟਿਆਲੇ ਤੋਂ ਭੈਣ ਨੇ, ਤੇ ਉਹ ਕਹਿੰਦੇ ਵੀ ਡਾਕਖਾਨੇ ਦੇ ਥਰੂ ਆ ਜਾਂਦਾ। ਚਲੋ ਆਪਾਂ ਭੇਜ ਕੇ ਦੇਖਦੇ ਹਾਂ। ਮੰਡੇ ਨੂੰ ਉਹਨਾਂ ਦਾ ਆਰਡਰ ਹੈ ਜਿਹੜਾ ਆਪਾਂ ਭੇਜਣਾ ਹੈਗਾ। ਸੋ ਅੱਜ ਸਵੇਰੇ ਹੀ ਸਟਾਰਟ ਕਰ ਲਿਆ ਤੇ ਕੱਲ੍ਹ ਸ਼ਾਮ ਤੱਕ, ਸੰਡੇ ਤੱਕ ਉਹਨਾਂ ਦਾ ਤੇਲ ਰੈਡੀ ਹੋਊਗਾ ਤੇ ਫਿਰ ਮੰਡੇ ਨੂੰ ਆਪਾਂ ਉਹਨਾਂ ਦਾ ਪਾਰਸਲ ਭੇਜਦੇ ਹਾਂ। ਤੇ ਲਓ, ਕਿਹੜਾ ਕਿਹੜਾ ਸਮਾਨ ਲਿਆ। ਇਹ ਹੈਗੇ ਨੇ ਜੀ ਗੁੱਡਹਿਲ ਦੇ ਪੱਤੇ, ਜਿਹਨੂੰ ਆਪਾਂ ਹਿਬਿਸਕਸ ਵੀ ਕਹਿ ਦਿੰਦੇ ਆ। ਠੀਕ ਹੈ ਜੀ, ਇਹ ਆਪਾਂ ਧੋ ਕੇ ਰੱਖੇ ਨੇ, ਇਹਨਾਂ ਨੂੰ ਮੈਂ ਹਜੇ ਥੋੜਾ ਡਰਾਈ ਕਰੂੰਗੀ ਪੈਨ ਦੇ ਵਿੱਚ। ਇਹ ਵਾਲੇ ਪੱਤੇ ਨੇ। ਤੇ ਇਹ ਰੱਖਿਆ ਹੋਇਆ ਆਪਾਂ ਕੜੀ ਪੱਤਾ। ਇਹ ਆਪਾਂ ਤੇਲ ਵਿੱਚ ਵੀ ਯੂਜ਼ ਕਰਨੇ ਨੇ ਔਰ seerum ਲਈ ਵੀ ਯੂਜ਼ ਕਰਨੇ ਆ। ਤੇ ਇਹ ਰੱਖੀ ਆ ਮੇਰੇ ਕੋਲ ਕਲੌਂਜੀ ਪਾਊਡਰ, ਪੱਕਾ ਹੀ ਕੌਲੀ 'ਚ ਰੱਖਿਆ ਪਿਆ ਮੇਰੇ ਕੋਲੇ। ਤੇ ਇਹ ਹੈ ਆਪਣੇ ਕੋਲੇ ਆਮਲਾ ਪਾਊਡਰ, ਠੀਕ ਹੈ ਜੀ। ਤੇ ਇਹ ਮੇਥੀ ਦਾਣਾ ਪਾਊਡਰ। ਤੇ ਇਹ ਹੈਗੀ ਆ ਆਪਣੇ ਕੋਲੇ ਮਹਿੰਦੀ, ਠੀਕ ਹੈ ਜੀ, ਮਿਲਨ ਮਹਿੰਦੀ। ਮਿਲਨ ਮਹਿੰਦੀ ਥੋੜੀ ਅੱਛੀ ਹੁੰਦੀ ਹੈ ਬਾਕੀ ਸਾਰਿਆਂ ਨਾਲੋਂ, ਤੁਸੀਂ ਇਹ ਵਾਲੀ ਯੂਜ਼ ਕਰ ਸਕਦੇ ਹੋ, ਅਦਰਵਾਈਜ਼ ਖੁੱਲੀ ਕਰਿਓ। ਲਓ ਜੀ, ਆਹ ਚੀਜ਼ਾਂ ਆਪਾਂ ਕੋਲੇ ਰੱਖ ਲਈਆਂ ਤੇ ਇੱਧਰ ਆਪਾਂ ਸਾਰਾ ਖਾਲੀ ਕਰ ਦਿੰਦੇ ਹਾਂ, ਸਮਾਨ ਸਮੂਨ ਜਿਹਾ ਚੱਕਦੀ ਹਾਂ ਮੈਂ। ਤੇ ਹੁਣ ਆਪਾਂ ਨਾਲ ਨਾਲ seerum ਵੀ ਰੱਖਾਂਗੇ ਇੱਧਰ। Seerum ਵਾਸਤੇ ਮੈਂ ਪਾਣੀ ਦੱਸ ਦਿੰਦੀ ਹਾਂ ਤੁਹਾਨੂੰ। ਕਿਉਂਕਿ ਜਦੋਂ ਆਪਾਂ ਭੇਜਣਾ ਹੈਗਾ ਤਾਂ ਆਪਾਂ ਥੋੜਾ ਜਿਹਾ ਜ਼ਿਆਦਾ ਬਣਾ ਦਾਂਗੇ। ਇਹ ਮੇਰਾ ਵੱਡਾ ਗਲਾਸ ਹੈ। ਦੋ, ਲਓ ਜੀ, ਮੈਂ ਆਹ ਤਿੰਨ ਵੱਡੇ ਗਲਾਸ ਪਾ ਲਏ ਨੇ। ਜਿਹੜਾ ਆਪਣਾ ਨਾਰਮਲ ਸਟੀਲ ਦਾ ਗਲਾਸ ਹੁੰਦਾ ਨਾ, ਉਹਦੇ ਨਾਲੋਂ ਵੱਡੇ ਨੇ ਇਹ। ਇਹਦੇ 'ਚ ਆਪਾਂ ਪਾਉਣਾ ਹੈਗਾ ਪਾਣੀ, ਥੋੜਾ ਜਿਹਾ ਗਰਮ ਹੋ ਜੇ। ਇਹਦੇ 'ਚ ਵੀ ਆਪਾਂ ਇਹ ਵਾਲੇ ਹਿਬਿਸਕਸ ਦੇ ਪੱਤੇ, ਕੜੀ ਪੱਤਾ ਤੇ ਮੇਥੀ ਦਾਣਾ, ਇਹ ਅਲੱਗ ਰੱਖਿਆ ਹੋਇਆ ਮੇਥੀ ਦਾਣਾ। ਮੇਥੇ ਦਾਣਾ ਨਹੀਂ ਪਾਉਣਾ, ਧਿਆਨ ਰੱਖਣਾ ਗੱਲਾਂ ਦਾ ਕਿ ਜੋ ਵੀ ਇਹ 'ਚ ਚੀਜ਼ਾਂ ਪੈ ਰਹੀਆਂ ਨੇ, ਉਹਨਾਂ ਨੂੰ ਧਿਆਨ ਨਾਲ ਸੁਣਨਾ ਤੇ ਦੇਖਣਾ। ਹਿਬਿਸਕਸ ਦੇ ਪੱਤੇ, ਕੜੀ ਪੱਤਾ ਔਰ ਮੇਥੀ ਦਾਣਾ, ਠੀਕ ਹੈ ਜੀ। ਤੇ ਇੱਕ ਆਪਾਂ ਇਹਦੇ 'ਚ ਪਾਉਣਾ ਹੈਗਾ ਵਿਟਾਮਿਨ ਈ ਦੇ ਕੈਪਸੂਲ। ਤੇ ਹੁਣ ਥੋੜਾ ਗਰਮ ਹੋ ਜੇ ਪਾਣੀ, ਉਸ ਤੋਂ ਬਾਅਦ ਆਪਾਂ ਇਹ ਚੀਜ਼ਾਂ ਨੂੰ ਯੂਜ਼ ਕਰਨਾ ਹੈ। ਗੱਲ ਇਹ ਹੈ, ਤੇਲ ਬਣਾਉਣਾ ਔਖਾ ਨਹੀਂ, ਇੱਕ ਤਾਂ ਸਮਾਨ ਇਕੱਠਾ ਕਰਨਾ ਔਖਾ ਹੈ, ਆਪਾਂ ਨੂੰ ਘੋਲ ਹੋ ਜਾਂਦੀ ਹੈ।
ਬਹੁਤ ਸਾਰੀਆਂ ਭੈਣਾਂ ਦੀ ਪ੍ਰੋਬਲਮ ਹੈ ਕਿ ਉਹਨਾਂ ਨੂੰ ਪੱਤੇ ਨਹੀਂ ਮਿਲਦੇ। ਮੈਨੂੰ ਬੜੇ ਫੋਨ ਆਉਂਦੇ ਨੇ, ਕੋਈ ਹੁਸ਼ਿਆਰਪੁਰ ਤੋਂ, ਕੋਈ ਕਿਤੋਂ, ਹਨਾ, ਦੂਰੋਂ ਦੂਰੋਂ ਫੋਨ ਭੈਣਾਂ ਕਰਦੀਆਂ ਨੇ ਕਿ ਸਾਨੂੰ ਬਣਾ ਕੇ ਭੇਜ ਦਿਓ। ਤੇ ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦੀ ਹਾਂ, ਮੈਂ ਹਮੇਸ਼ਾ ਕਹਿੰਦੀ ਹਾਂ ਕਿ ਮੈਂ ਬਹੁਤ ਜ਼ਿਆਦਾ ਬਿਜ਼ੀ ਹਾਂ, ਮੇਰੇ ਤੋਂ ਨਹੀਂ ਬਣਦਾ, ਔਰ ਤੁਹਾਨੂੰ ਮੇਰੇ ਬਾਰੇ ਪਤਾ ਹੀ ਹੈ, ਹਨਾ। ਤੇ ਹੁਣ ਬੀਬੀ ਕਹਿੰਦੀ ਵੀ ਚਲੋ ਕੋਈ ਨਾ, ਮੈਂ ਸ਼ਾਪ ਤੇ ਲੇਟ ਜਾਂਦੀ ਹੁੰਦੀ ਹਾਂ ਤੇ ਮੈਂ ਰੱਖ ਦਿਆ ਕਰੂੰਗੀ, ਕੋਈ ਚੱਕਰ ਨਹੀਂ ਹੈਗਾ, ਕਿਉਂਕਿ ਸਮਾਨ ਜਦੋਂ ਪੱਤੇ ਵਗੈਰਾ ਦੀ ਸਭ ਤੋਂ ਵੱਡੀ ਭੈਣਾਂ ਦੀ ਪ੍ਰੋਬਲਮ ਹੈ, ਕਿਉਂਕਿ ਉਹ ਮੈਨੂੰ ਫੋਨ ਕਰਦੀਆਂ ਨੇ ਕਿ ਸਾਨੂੰ ਪੱਤੇ ਦੱਸੋ। ਮੈਂ ਉਹਨਾਂ ਨੂੰ ਕੋਈ ਵੀਡੀਓਜ਼ ਵੀ ਭੇਜਦੀ ਹਾਂ ਤੇ ਪੱਤਿਆਂ ਦੀਆਂ ਫੋਟੋ ਵੀ ਭੇਜਦੀ ਹਾਂ, ਉਹ ਕਹਿੰਦੇ ਵੀ ਸਾਡੇ ਨੇੜੇ ਤੇੜੇ ਨਹੀਂ ਮਿਲਦੇ ਹੈਗੇ। ਸੋ ਜਿਨ੍ਹਾਂ ਦੀ ਇਹ ਪ੍ਰੋਬਲਮ ਹੈਗੀ ਆ, ਉਹ ਬੀਬੀ ਬਣਾ ਦਿਆ ਕਰੂਗੀ, ਮੇਰੇ ਤੋਂ ਫਿਰ ਵੀ ਨਹੀਂ ਬਣਨਾ ਹੈਗਾ। ਤੇ ਬੀਬੀ ਨੇ ਤਾਂ ਮੇਰੇ ਤੋਂ ਵੀ ਵੱਧ ਪਿਆਰ ਨਾਲ ਬਣਾਉਣਾ, ਰੱਬ ਦਾ ਨਾਮ ਲੈ ਕੇ। ਤੇ ਆਪਾਂ ਇਹ ਭੈਣ ਦਾ ਆਰਡਰ ਆ ਜਿਹੜਾ ਇਹ ਮੰਡੇ ਭੇਜ ਦਈਏ, ਤੇ ਫਿਰ ਆਪਾਂ ਅੱਗੇ ਤੋਂ ਬੀਬੀ ਆਰਡਰ ਲੈ ਲਿਆ ਕਰੂਗੀ ਤੁਹਾਡੇ, ਤੁਸੀਂ ਮੈਨੂੰ ਦੱਸ ਦਿਆ ਕਰਿਓ, ਬਣਾ ਦਿਆ ਕਰੂਗੀ ਬੀਬੀ, ਠੀਕ ਹੈ ਜੀ। ਤੇ ਇਹ ਮੈਨੂੰ ਵੀ ਪਤਾ ਹੈ ਕਿ ਤੁਸੀਂ ਬਣਾ ਸਕਦੇ ਹੋ, ਪਰ ਬਸ ਸਭ ਤੋਂ ਵੱਡੀ ਪ੍ਰੋਬਲਮ ਪੱਤਿਆਂ ਦੀ ਆ, ਹੋਰ ਕੋਈ ਨਹੀਂ ਹੈ ਤੁਹਾਡੀ। ਬਾਕੀ ਸਮਾਨ ਤਾਂ ਸਾਰਾ ਜੀ ਸ਼ਾਪ ਤੋਂ ਮਿਲ ਹੀ ਜਾਂਦਾ। ਸੋ ਕੋਈ ਚੱਕਰ ਨਹੀਂ ਆ, ਤੇਲ ਆਪਾਂ ਤੁਹਾਡਾ ਰੈਡੀ ਬੀਬੀ ਤੋਂ ਕਰਵਾ ਦਿਆ ਕਰਾਂਗੇ, ਠੀਕ ਹੈ ਜੀ। ਸੋ ਇੱਧਰ ਰੱਖਿਆ ਹੋਇਆ ਆਪਾਂ ਸਰੋਂ ਦਾ ਤੇਲ ਤੇ ਉੱਧਰ ਰੱਖਿਆ ਹੋਇਆ ਆਪਾਂ ਪਾਣੀ। ਤੇ ਹੁਣ ਆਪਾਂ ਇਹਨਾਂ ਨੂੰ ਪੈਨ ਦੇ ਵਿੱਚ ਪਾ ਕੇ ਥੋੜਾ ਸੁਕਾ ਲਈਏ, ਕਿਉਂਕਿ ਇਹ ਮੈਂ ਹੁਣੇ ਧੋਏ ਨੇ, ਤੋੜ ਕੇ ਨਾ ਤਾਜ਼ੇ ਤਾਜ਼ੇ ਦੋਨੇ, ਕੜੀ ਪੱਤਾ ਵੀ ਤੇ ਹਿਬਿਸਕਸ ਦੇ ਪੱਤੇ ਵੀ। ਇਹਨਾਂ ਨੂੰ ਧੋ ਕੇ ਯੂਜ਼ ਕਰਨਾ, ਜਾਂ ਤਾਂ ਤੁਸੀਂ ਇੱਕ ਦਿਨ ਪਹਿਲਾਂ ਧੋ ਲਿਓ ਤੇ ਇਹਨਾਂ ਨੂੰ ਰਾਤ ਨੂੰ ਕਿਸੇ ਕੱਪੜੇ ਤੇ ਪਾ ਦਿਓ, ਸਵੇਰ ਨੂੰ ਸੁੱਕ ਜਾਣੇ ਇਹ, ਜਦੋਂ ਤੁਸੀਂ ਤੇਲ ਬਣਾਉਣਾ ਮਤਲਬ ਉਦੋਂ ਤੱਕ ਸੁੱਕ ਜਾਣੇ ਚਾਹੀਦੇ ਨੇ। ਪਰ ਮੈਂ ਤਾਂ ਰਾਤ ਨੂੰ ਸ਼ਾਪ ਤੇ ਬਹੁਤ ਲੇਟ ਆਈ ਤੇ ਮੇਰੇ ਕੋਲ ਉਸ ਟਾਈਮ ਤਾਂ ਦਰਖਤਾਂ ਦੇ ਪੱਤੇ ਕਹਿੰਦੇ ਤੋੜਨੇ ਵੀ ਨਹੀਂ ਚਾਹੀਦੇ, ਸੋ ਮੈਂ ਨਹੀਂ ਤੋੜੇ ਹੈਗੇ। ਤੇ ਹੁਣ ਮੈਂ ਤੋੜ ਕੇ ਤੇ ਹੁਣ ਧੋਏ ਨੇ, ਗਿੱਲੇ ਨੇ। ਮੈਂ ਤੁਹਾਡੇ ਨਾਲ ਇਹ ਤਾਂ ਸ਼ੇਅਰ ਕਰ ਰਹੀ ਹਾਂ ਕਿਉਂਕਿ ਬਹੁਤ ਭੈਣਾਂ ਨੇ ਜਿਹੜੀਆਂ ਕਹਿ ਦਿੰਦੀਆਂ ਨੇ ਜੀ ਦੁਬਾਰਾ ਸ਼ੇਅਰ ਕਰ ਦਿਓ, ਦੁਬਾਰਾ ਸ਼ੇਅਰ ਕਰ ਦਿਓ ਇਹ ਵਾਲੀ ਰੈਮਡੀ। ਨਵੇਂ ਜੁੜੇ ਹੁੰਦੇ ਨੇ ਹਨਾ, ਸਾਨੂੰ ਵੀਡੀਓ ਨਹੀਂ ਲੱਭ ਰਹੀ। ਤੇ ਵੀਡੀਓ ਜਦੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਂਦੇ ਹੋ ਨਾ, ਤੇ ਉਸ ਤੋਂ ਬਾਅਦ ਜਿੱਥੇ ਮੇਰੀ ਫੋਟੋ ਲੱਗੀ ਉਹ ਤੇ ਕਲਿੱਕ ਕਰੋ ਤੇ ਸਾਰੀਆਂ ਵੀਡੀਓ ਨਿਕਲ ਆਉਂਦੀਆਂ ਨੇ, ਠੀਕ ਹੈ ਜੀ। ਚਲੋ ਕੋਈ ਗੱਲ ਨਹੀਂ, ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ। ਤੇ ਚਲੋ ਹੁਣ ਆਪਾਂ ਅਗਲਾ ਕੰਮ ਕਰੀਏ। ਲਓ ਜੀ, ਆਪਾਂ ਪੈਨ ਚੱਕ ਦਈਏ ਆਹ ਵਾਲਾ। ਫਿਰ ਭੈਣਾਂ ਕਹਿ ਦਿੰਦੀਆਂ ਨੇ ਤੁਸੀਂ ਕੰਮ ਦੀ ਗੱਲ ਨਾ, ਜਿਹੜੀਆਂ ਵਲੌਗਰਾਂ ਨੇ ਨਾ, ਜਿਹੜੇ ਵਲੌਗ ਬਣਾਉਂਦੀਆਂ ਨੇ, ਕੰਮ ਦੀ ਗੱਲ ਤਾਂ ਐਂਡ ਤੇ ਕੋਈ 2 ਮਿੰਟ ਦੀ ਹੁੰਦੀ ਹੈ, ਤੇ ਪਹਿਲਾਂ ਐਵੇਂ ਹੀ ਗੱਲਾਂ ਮਾਰੀ ਜਾਂਦੀਆਂ ਨੇ। ਫਿਰ ਗੱਲਾਂ ਹੁਣ ਕਿਹਦੇ ਨਾਲ ਮਾਰੀਏ ਜੀ, ਗੱਲਾਂ ਵੀ ਤਾਂ ਤੁਹਾਡੇ ਨਾਲ ਮਾਰੀਏ। ਸੁਣ ਲਿਆ ਕਰੋ ਪੇਸ਼ੈਂਸ ਨਾਲ, ਕੁਛ ਨਹੀਂ ਹੁੰਦਾ, ਕਦੇ ਕਦੇ ਅੱਛੇ ਸਰੋਤੇ ਵੀ ਬਣ ਜਾਈਦਾ ਹੁੰਦਾ।
ਠੀਕ ਹੈ, ਐ ਨਾ ਕਰਿਆ ਕਰੋ ਮੇਰੀਆਂ ਭੈਣਾਂ, ਸਾਰੀਆਂ ਗੱਲਾਂ ਸੁਣ ਲਿਆ ਕਰੋ। ਊਟ ਪਟਾਂਗ ਥੋੜੀ ਮਾਰਦੇ ਆ, ਕੰਮ ਦੀ ਗੱਲ ਹੀ ਕਰਦੇ ਹੁੰਦੇ ਆਪਾਂ। ਕਈ ਤਾਂ ਭੈਣਾਂ ਵਿਚਾਰੀਆਂ ਇੰਨੀਆਂ ਕਹਿਣਗੀਆਂ ਵੀ ਭੈਣ ਬਣ ਕੇ ਬਣਾ ਦੇ, ਫਿਰ ਮੈਨੂੰ ਬੜਾ ਔਖਾ ਲੱਗਦਾ ਜਵਾਬ ਦੇਣਾ। ਪਰ ਮੇਰੀ ਮਜਬੂਰੀ ਇਹੀ ਹੈ ਬਸ ਕਿ ਮੈਂ ਇੱਕ ਤਾਂ ਸੀਗਾ ਕਿ ਮੈਂ ਭੇਜ ਨਹੀਂ ਸਕਦੀ, ਤੇ ਹੁਣ ਉਹ ਜਿਹੜੀ ਭੈਣ ਦਾ ਪਟਿਆਲੇ ਜਾਣਾ ਹੈਗਾ, ਉਹ ਕਹਿੰਦੇ ਨਹੀਂ ਜੀ ਆ ਜਾਂਦਾ ਹੁੰਦਾ ਇੰਡੀਆ ਪੋਸਟ ਦੇ ਥਰੂ, ਬਣਾ ਰਹੇ ਆ, ਫਿਰ ਦੇਖਦੇ ਆ, ਆ ਜਾਂਦਾ ਜੇ ਚਲਿਆ ਗਿਆ ਤੇ ਫਿਰ ਆਪਾਂ ਤੁਹਾਨੂੰ ਦੱਸਾਂਗੇ, ਠੀਕ ਹੈ। ਲਓ ਜੀ, ਇਹ ਵਾਲਾ ਜਿਹੜਾ ਪਾਣੀ ਆਪਣਾ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਹਿਬਿਸਕਸ ਦੇ ਪੱਤੇ ਭਾਵੇਂ ਗਿੱਲੇ ਹੀ ਪਾ ਦਈਏ, ਇਹਦਾ ਕੋਈ ਚੱਕਰ ਨਹੀਂ ਹੈ। ਤੇਲ ਦੇ ਵਿੱਚ ਨਹੀਂ ਆਪਾਂ ਪਾਉਂਦੇ। 15-20 ਪੱਤੇ ਪਾ ਦੇਣੇ ਆਪਾਂ ਇਹਦੇ ਵਿੱਚ। ਇਸੇ ਤਰ੍ਹਾਂ ਹੀ ਕੜੀ ਪੱਤਾ ਖੁੱਲੇ ਦਿਲ ਨਾਲ ਹੀ ਪਾਵਾਂਗੇ ਆਪਾਂ। ਲਓ, ਥੋੜੇ ਜਿਹੇ ਹੋਰ ਪਾ ਦਿੰਦੇ ਆ। ਮਾੜਾ ਜਿਹਾ ਤੇਲ ਦਾ ਤੁਪਕਾ ਉਧਰ ਪੈ ਗਿਆ, ਉਹਦੇ ਹੀ ਨਿਸ਼ਾਨ ਨਾਲ ਲੱਗ ਜਾਂਦਾ ਤੇਲ ਤਾਂ। ਲਓ ਜੀ, ਉਹ ਹੋ ਗਿਆ ਆਪਣਾ serum ਰੈਡੀ। ਬਹੁਤ ਚੰਗੀ ਚੀਜ਼ ਹੈ ਜੀ serum, ਬਹੁਤ ਚੰਗੀ ਚੀਜ਼ ਹੈ। ਜਿੰਨਾ ਭੈਣਾਂ ਫਰਕ, ਬਸ ਐ ਨਾ ਕਿਹਾ ਕਰੋ ਵੀ ਮਹੀਨਾ ਹੋ ਗਿਆ ਜੀ ਯੂਜ਼ ਕਰਦਿਆਂ ਨੂੰ ਫਰਕ ਨਹੀਂ ਪਿਆ, 2 ਮਹੀਨੇ ਹੋ ਗਏ ਜੀ, ਇੰਨੀ ਛੇਤੀ ਨਹੀਂ ਫਰਕ ਪੈਂਦਾ ਹੁੰਦਾ। ਇਹ ਚੀਜ਼ਾਂ ਨੇ ਨਾ ਜਿਹੜੀਆਂ ਟਾਈਮ ਮੰਗਦੀਆਂ ਨੇ। ਲਓ ਜੀ, ਇਹ ਹੈਗਾ ਆਪਣਾ ਮੇਥੀ ਦਾਣਾ, ਧਿਆਨ ਰੱਖਿਓ ਮੇਥੀ ਦਾਣਾ। ਇਹ ਆਪਾਂ ਪਾ ਤੇ ਇਹਦੇ ਵਿੱਚ 3 ਚਮਚ। ਮੇਰਾ ਜਿਹੜਾ ਗਲਾਸ ਸੀਗਾ ਨਾ ਸਟੀਲ ਦਾ, ਉਹ ਆਮ ਗਲਾਸ ਨਾਲੋਂ ਵੱਡਾ ਸੀ। ਆਹ ਦੇਖੋ, ਵੱਡਾ ਸੀ ਇਹ। ਪਰ ਮੈਂ ਉਹ ਵੀ ਦਿਖਾ ਦਿੰਦੀ ਹਾਂ, ਜਿਹੜੇ ਆਪਣੇ ਆਪਣੇ ਘਰਾਂ 'ਚ ਆਮ ਗਲਾਸ ਹੈ ਜਿਹੜੇ, ਉਹ ਇਦਾਂ ਦੇ ਹੁੰਦੇ ਨੇ, ਤੇ ਇਹ ਗਲਾਸ ਦੇਖ ਲਓ ਤੁਸੀਂ, ਇਹਦੇ ਨਾਲੋਂ ਇੰਨਾ ਵੱਡਾ ਸੀ। ਇਸ ਕਰਕੇ ਮੈਂ ਤਿੰਨ ਗਲਾਸ ਪਾਏ ਨੇ, ਤੁਸੀਂ ਚਾਰ ਗਲਾਸ ਪਾ ਲਿਓ ਸਟੀਲ ਦੇ। ਤੇ ਉਹਦੇ ਵਿੱਚ ਮੈਂ 3 ਚਮਚ ਪਾਤੇ ਮੇਥੀ ਦਾਣੇ ਦੇ, ਕੜੀ ਪੱਤਾ ਔਰ ਹਿਬਿਸਕਸ ਦੇ ਪੱਤੇ। ਹੁਣ ਆਪਾਂ ਹਿਬਿਸਕਸ ਦੇ ਪੱਤਿਆਂ ਨੂੰ ਹਿਲਾ ਦਈਏ। ਤੇਲ ਆਪਣਾ ਹੋ ਰਿਹਾ ਇੱਧਰ ਪੂਰਾ ਗਰਮ।
ਕਿਹਨੇ ਖੋਲ੍ਹਿਆ?
ਉਹ ਦੁੱਧ ਵਾਲਾ।
ਦੁੱਧ ਵਾਲਾ ਆ ਗਿਆ?
ਕਹਿੰਦਾ ਤੁਹਾਨੂੰ ਉਹ ਚਾਹੀਦੀ ਹੈ ਕੰਮ ਵਾਲੀ।
ਉਹਨੂੰ ਕਹਿਣਾ ਸੀ ਵੀ ਸਵੇਰੇ ਨਾਲ ਕੱਪੜੇ ਫੜਾ ਜੂਗਾ ਦੁੱਧ।
ਭੁੱਲ ਗਈ, ਕਹਿ ਦਾਂਗੇ ਆਊਗਾ। ਕਹਿੰਦਾ ਤੁਹਾਨੂੰ ਕੰਮ ਵਾਲੀ ਚਾਹੀਦੀ ਹੈ ਦੁਕਾਨ ਤੇ?
ਹਾਂ।
ਮੈਂ ਕਿਹਾ ਹਾਂ। ਕਿੰਨੇ ਪੈਸੇ? ਮੈਂ ਕਿਹਾ ਉਹ ਤੂੰ ਦੱਸ।
ਇਹ ਕੀ ਹੋਈ ਜਾਂਦਾ, ਬੁਝ ਗਈ।
ਤੂੰ ਦੱਸ, ਮੈਂ ਕਿਹਾ ਪਹਿਲਾਂ ਉਹ ਕਿੰਨੇ ਪੈਸੇ ਮੰਗਦੀ ਹੈ?
ਹਾਂ।
ਕਹਿੰਦਾ 3000।
ਕਿੰਨਾ?
3000।
ਫਿਰ ਤਾਂ ਠੀਕ ਹੈ।
ਮੈਂ ਕਿਹਾ ਪਹਿਲਾਂ ਤੂੰ
ਹੌਲੀ ਹੌਲੀ ਆ ਕੰਮ ਵਧੂਗਾ ਤਾਂ ਵਧਾ ਦੇਣਗੇ।
ਤੁਹਾਡੇ ਕੁ ਵਰਗੀ ਆਂਦਾ।
ਅੱਛਾ, ਸਿਆਣੀ।
ਮੇਰੇ ਵਰਗੀ, ਕਹਿੰਦਾ ਤੁਹਾਡੇ ਨਾਲੋਂ ਛੋਟੀ ਹੋਊਗੀ।
ਅੱਛਾ।
ਤੇ ਐਕਟਿਵ ਬਹੁਤ ਹੈ।
ਹਾਂ।
ਵਧੀਆ।
ਬਸ ਐਕਟਿਵ ਹੀ ਹੋਊਗੀ।
ਕੀ ਕੰਮ ਕਰਨਾ? ਮੈਂ ਕਿਹਾ ਤੈਨੂੰ ਪਤਾ ਹੀ ਹੈ ਦੁਕਾਨਾਂ 'ਚ ਕੀ ਕੰਮ ਹੁੰਦਾ ਹੈ।
ਆਹੋ।
ਤੇ ਬਸ ਝਾੜੂ ਪੋਚਾ, ਝਾੜੂ ਝੂੜੂ ਲਾਉਣਾ ਹੈ, ਸਾਫ਼ ਸਫਾਈ ਕਰਨੀ ਹੈ। ਬੀਬੀ ਉੱਥੇ ਹੋਊਗੀ, ਜਿਹੜਾ ਬੀਬੀ ਕੰਮ ਦੱਸੂਗੀ ਕਰ ਲਿਆ ਕਰੂਗੀ।
ਠੀਕ।
ਕਹਿੰਦਾ ਫਿਰ ਤੁਸੀਂ ਜਦੋਂ ਜਾਓਗੇ ਦੁਕਾਨ ਤੇ ਮੈਨੂੰ ਫੋਨ ਕਰ ਦਿਓ, ਉੱਥੇ ਹੀ ਰਹਿੰਦੀ ਹੈ ਗੋਦੜੀ ਸਾਹਿਬ ਹੀ ਆਂਦਾ।
ਅੱਛਾ। ਚੱਲ ਫਿਰ ਤਾਂ ਵਧੀਆ।
ਤੇ ਕੈਮਰਾ ਮੇਰਾ ਬੰਦ ਹੋ ਗਿਆ ਜੀ, ਮੈਨੂੰ ਪਤਾ ਨਹੀਂ ਲੱਗਿਆ। ਤੇ ਆਪਾਂ ਜਿਹੜਾ ਸਾਰਾ ਸਮਾਨ ਸੀਗਾ, ਹਿਬਿਸਕਸ ਦੇ ਪੱਤੇ, ਕੜ੍ਹੀ ਪੱਤਾ, ਮੇਥੀ ਦਾਣਾ ਪਾਊਡਰ, ਔਲਿਆਂ ਦਾ ਪਾਊਡਰ, ਕਲੌਂਜੀ ਪਾਊਡਰ ਤੇ ਮਹਿੰਦੀ, ਸਾਰੀਆਂ ਚੀਜ਼ਾਂ ਇਹਦੇ ਵਿੱਚ ਪਾ ਚੁੱਕੇ ਹਾਂ। ਮੈਂ 1 ਕਿਲੋ ਤੇਲ ਲਿਆ, 1 ਲੀਟਰ। ਉਹ ਸਾਰੀਆਂ ਚੀਜ਼ਾਂ ਜਦੋਂ ਵਿੱਚ ਪਾ ਦਿੰਦੇ ਆ, ਪੱਤੇ ਪੁੱਤੇ ਥੋੜ੍ਹਾ ਸੋਖ ਲੈਂਦੇ ਨੇ। 1 ਲੀਟਰ ਪੂਰਾ ਨਹੀਂ ਮਿਲਦਾ ਆਪਾਂ ਨੂੰ, ਥੋੜ੍ਹਾ ਘੱਟ ਜਾਂਦਾ ਇਹਦੇ ਵਿੱਚੋਂ ਬਸ, ਕਿਉਂਕਿ ਇਹ ਸਾਰੀਆਂ ਚੀਜ਼ਾਂ ਸੋਖਦੀਆਂ ਨੇ। ਤੇ ਜਦੋਂ ਆਪਾਂ ਪੁਣਾ, ਹੁਣ ਇਹਨੂੰ 2 ਦਿਨ ਆਪਾਂ ਇਸ ਤਰ੍ਹਾਂ ਹੀ ਰੱਖਣਾ ਹੈਗਾ ਕੜਾਹੀ 'ਚ। ਕੱਲ੍ਹ ਨੂੰ, ਅੱਜ ਹੈਗਾ ਸ਼ਨੀਵਾਰ ਦੀ ਮਾਰਨਿੰਗ ਸਵੇਰ, ਤੇ ਸੰਡੇ ਨੂੰ ਸ਼ਾਮ ਤੱਕ ਇਹ ਬਣ ਕੇ ਰੈਡੀ ਹੋਊਗਾ। ਤੇ ਇਸ ਤਰ੍ਹਾਂ ਕੜਾਹੀ 'ਚ ਇਹਨੇ ਪਿਆ ਰਹਿਣਾ। ਉਸ ਤੋਂ ਬਾਅਦ ਆਪਾਂ ਪੁਣਾਂਗੇ, ਪੁਣ ਕੇ ਬੋਟਲ 'ਚ ਪਾਵਾਂਗੇ, ਠੀਕ ਹੈ ਜੀ। ਸੋ ਇਹ ਆਪਣਾ ਹੈਗਾ ਸੀ ਪ੍ਰੋਸੈਸ ਬਣਾਉਣ ਦਾ। ਔਖਾ ਕੋਈ ਨਹੀਂ ਆ, ਸਮਾਨ ਇਕੱਠਾ ਕਰਨਾ ਮਤਲਬ ਥੋੜ੍ਹਾ ਔਖਾ ਹੈ। ਸੋ ਆਪਾਂ ਮੰਡੇ ਨੂੰ ਭੇਜ ਦਈਏ, ਉਸ ਤੋਂ ਬਾਅਦ ਜਿਹਨੇ ਵੀ ਤੇਲ ਬਣਵਾਉਣਾ ਹੋਇਆ, seerum ਬਣਵਾਉਣਾ ਹੋਇਆ, ਉਹ ਆਪਾਂ ਬਣਾ ਕੇ ਤੁਹਾਨੂੰ ਭੇਜ ਦਾਂਗੇ, ਤੁਹਾਡੀ ਪ੍ਰੋਬਲਮ ਦਾ ਹੱਲ ਦੇ ਦਾਂਗੇ। ਮੈਂ ਬਹੁਤ ਭੈਣਾਂ ਨੂੰ ਜਵਾਬ ਦੇ ਚੁੱਕੀ। ਇੱਕ ਭੈਣ ਇੱਥੇ ਸਾਡੇ ਨੇੜੇ ਤੇੜੇ ਨੇ ਕਿਸੇ ਪਿੰਡ 'ਚ, ਮੈਂ ਪਿੰਡ ਹੀ ਭੁੱਲ ਗਈ ਉਹਨਾਂ ਦਾ ਕਿਹੜਾ ਸੀਗਾ, ਤੇ ਉਹਨਾਂ ਦਾ ਵੀ ਆਰਡਰ ਆਇਆ ਸੀਗਾ, ਵਾਂਦਰਾਂ ਤੋਂ ਸੀ ਸ਼ਾਇਦ, ਉਹਨਾਂ ਦਾ ਵੀ ਆਇਆ ਸੀਗਾ, ਮੈਥੋਂ ਬਣਿਆ ਨਹੀਂ ਸੀ। ਤੇ ਹੁਣ ਉਹ ਭੈਣ ਮੈਨੂੰ ਕਾਲ ਕਰ ਲੈਣ, ਮੈਂ ਜ਼ਰੂਰ ਬਣਾ ਕੇ ਦਊਂਗੀ। ਤੇ
ਐਤਵਾਰ ਨੂੰ ਟਾਈਮ ਕੱਢ ਲਿਆ।
ਹਾਂ, ਤੁਸੀਂ ਨਾ ਇਦਾਂ ਕਰਿਆ ਕਰੋ ਵੀ ਮੇਰੇ ਕੋਲੇ ਨਾ ਜਿਹੜਾ ਟਾਈਮ ਹੈ, ਜਾਂ ਤਾਂ ਫਿਰ ਮੈਂ ਸੰਡੇ ਨੂੰ ਹੀ ਬਣਾ ਸਕਦੀ ਹਾਂ, ਵੀ ਬਸ ਤੁਹਾਨੂੰ ਕਾਹਲੀ ਨਾ ਹੋਵੇ। ਤੇ ਮੈਂ ਜਿਵੇਂ ਸ਼ਨੀਵਾਰ ਸ਼ਾਮ ਨੂੰ ਬਣਾਵਾਂ ਤੇ ਸੰਡੇ ਤੱਕ ਬਣ ਕੇ ਸ਼ਾਮ ਨੂੰ ਰੈਡੀ ਹੋ ਜਾਏ, ਇਸ ਤਰ੍ਹਾਂ ਕਰਕੇ ਬਸ ਥੋੜ੍ਹਾ ਹਫਤੇ ਦਾ ਟਾਈਮ ਦੇ ਦਿਆ ਕਰੋ। ਇਹ ਭੈਣ ਨੇ ਕਿਹਾ ਵੀ ਕੋਈ ਚੱਕਰ ਨਹੀਂ ਹੈ, ਮੈਨੂੰ ਕਾਹਲੀ ਨਹੀਂ ਆ, ਵੀ ਤੁਸੀਂ ਆਰਾਮ ਨਾਲ ਬਣਾ ਦਿਓ। ਤੇ ਇੱਕ ਫੋਨ ਯਾਦ ਕਰਾਉਣ ਲਈ ਜ਼ਰੂਰ ਆਇਆ ਸੀਗਾ। ਯਾਦ ਮੈਨੂੰ ਪੱਕਾ ਹੁੰਦਾ ਕਿਉਂਕਿ ਤੁਹਾਡੇ ਪੈਸੇ ਆਏ ਹੁੰਦੇ ਨੇ ਮੇਰੇ ਕੋਲੇ, ਮੇਰੇ ਤਾਂ ਦਿਮਾਗ ਤੇ ਟੈਨਸ਼ਨ ਹੁੰਦੀ ਹੈ ਉਸ ਚੀਜ਼ ਦੀ ਕਿ ਅਗਲੇ ਨੂੰ ਤੇਲ ਭੇਜਣਾ ਹੈਗਾ, ਅਗਲੇ ਦੇ ਪੈਸੇ ਆਏ ਆ, ਪੇਮੈਂਟ ਆਈ ਹੋਈ ਹੈ, ਹਨਾ। ਸੋ ਆਪਾਂ ਹੁਣ ਇਹ ਤੇਲ ਜਿਹੜਾ ਤੁਹਾਨੂੰ ਔਖੇ ਸੌਖੇ ਕਦੇ ਕੋਈ ਛੁੱਟੀ ਆ ਜਾਂਦੀ ਹੈ, ਰੈਡੀ ਕਰ ਦਿਆ ਕਰਾਂਗੇ, ਠੀਕ ਹੈ। ਲਓ ਜੀ, ਹੁਣ ਇਹ ਆਪਾਂ ਗੈਸ ਕਰਤਾ ਬੰਦ। ਹੁਣ ਇਹਨੂੰ ਮੈਂ ਢੱਕ ਕੇ ਇਦਾਂ ਹੀ ਰੱਖ ਦਿੰਦੀ ਹਾਂ ਸਾਈਡ ਤੇ, ਕੱਲ੍ਹ ਤੱਕ ਪਿਆ ਰਹੂਗਾ।
ਲਓ ਜੀ, ਵੈਸੇ ਤਾਂ ਮੈਂ ਹਜੇ ਨਹਾਉਣਾ ਹੈਗਾ, ਬਾਰ-ਬਾਰ ਤੁਹਾਡੇ ਸਾਹਮਣੇ ਇਸ ਤਰ੍ਹਾਂ ਹੀ ਆ ਜਾਂਦੀ ਹਾਂ। ਚਲੋ ਕੋਈ ਗੱਲ ਨਹੀਂ, ਆਪਦੀਆਂ ਹੀ ਭੈਣਾਂ ਨੇ, ਆਪਦੀ ਫੈਮਿਲੀ ਹੈ। ਤੇ ਇਹ ਤੁਹਾਡੀ ਡਿਮਾਂਡ ਤੇ ਬਣਾਈ ਸੀ ਆਪਾਂ ਵੀਡੀਓ, ਕਿਉਂਕਿ ਪਹਿਲਾਂ ਦੋ ਵਾਰ ਮੈਂ ਬਣਾ ਚੁੱਕੀ ਹਾਂ ਤੇਲ ਦੀ ਵੀਡੀਓ। ਤੇ ਕਿਸੇ ਭੈਣ ਨੇ ਨਾ, ਹੁਣ ਮੈਂ ਨਾਮ ਭੁੱਲ ਗਈ ਭੈਣ ਦਾ ਕੀ ਸੀਗਾ, ਕਿਸੇ ਭੈਣ ਨੇ ਕਿਸੇ ਹੋਰ ਵਲੌਗ ਦੇ ਵਿੱਚ ਕਮੈਂਟ ਕੀਤਾ ਸੀ, ਕਿਸੇ ਹੋਰ ਦੇ ਵਲੌਗ ਦੇ ਵਿੱਚ, ਕਿਉਂਕਿ ਮੈਂ ਉਹਨਾਂ ਨੂੰ ਦੇਖਦੀ ਹਾਂ, ਉਹ ਚੈਨਲ ਨੂੰ ਮੈਂ ਦੇਖਦੀ ਹਾਂ। ਉੱਥੇ ਭੈਣ ਨੇ ਕਮੈਂਟ ਕੀਤਾ ਸੀ, ਉਹ ਤੇਲ ਬਾਰੇ ਕੁਛ ਮਤਲਬ ਬਣਾ ਰਹੇ ਸੀ ਕਿ ਮੇਰੇ ਵਾਲ ਬਹੁਤ ਝੜ ਗਏ, ਖਤਮ ਹੋ ਗਏ, ਹਨਾ। ਤੇ ਉਹ ਭੈਣ ਨੇ ਉਹ 'ਚ ਕਮੈਂਟ ਕੀਤਾ ਸੀ ਕਿ ਫਸਟ ਚੋਇਸ ਵਾਲਿਆਂ ਤੋਂ ਤੇਲ ਹੈ ਜਿਹੜਾ ਉਹ ਬਣਵਾ ਲਓ ਤੁਸੀਂ, ਹਨਾ। ਵੈਸੇ ਪਹਿਲਾਂ ਮੈਂ ਜਵਾਬ ਹੀ ਦੇ ਦਿੰਦੀ ਸੀ ਜੀ, ਮੈਥੋਂ ਬਣਦਾ ਨਹੀਂ, ਮੈਥੋਂ ਬਣਦਾ ਨਹੀਂ, ਹਨਾ। ਤੇ ਵੱਡੀ ਗੱਲ ਇਹ ਸੀਗੀ, ਬਣਾ ਵੀ ਬੰਦਾ ਚਲੋ ਔਖਾ ਸੌਖਾ ਟਾਈਮ ਕੱਢ ਕੇ ਲਵੇ, ਵੱਡੀ ਗੱਲ ਇਹ ਸੀਗੀ ਕਿ ਜਾਂਦਾ ਨਹੀਂ। ਬਹੁਤ ਭੈਣਾਂ ਦੇ ਮੈਨੂੰ ਫੋਨ ਆਉਂਦੇ ਸੀ, ਮੈਂ ਕਹਿ ਦਿੰਦੀ ਸੀ ਚਲੋ ਕੋਈ ਨਹੀਂ, ਬਣਾ ਤਾਂ ਮੈਂ ਦੇਵਾਂ, ਪਰ ਇੰਡੀਆ ਪੋਸਟ ਦੇ ਥਰੂ ਜਾਂਦਾ ਨਹੀਂ, ਹਨਾ। ਤੇ ਹੁਣ ਉਹ ਜਿਹੜੀ ਭੈਣ ਨੇ ਮੈਨੂੰ ਦੱਸਿਆ ਪਟਿਆਲੇ ਤੋਂ, ਗੁਰਪਾਲ ਭੈਣ ਨੇ, ਤੇ ਉਹ ਕਹਿੰਦੇ ਵੀ ਚਲਿਆ ਜਾਂਦਾ। ਮੰਡੇ ਮੈਂ ਭੇਜਦਾ, ਤੇ ਫਿਰ ਜੇ ਚਲਿਆ ਗਿਆ, ਈਜ਼ੀਲੀ ਉਹਨਾਂ ਨੂੰ ਮਿਲ ਗਿਆ, ਹਨਾ, ਤੇ ਫਿਰ ਉਸ ਤੋਂ ਬਾਅਦ ਆਪਾਂ ਜ਼ਰੂਰ ਤੁਹਾਨੂੰ ਤੇਲ ਹੈ ਜਿਹੜਾ ਉਹ ਬਣਾ ਕੇ ਦਿਆ ਕਰਾਂਗੇ, ਚਾਹੇ ਮੈਂ ਬਣਾ ਕੇ ਦੇਵਾਂ, ਜਿਹਦੇ ਤੋਂ ਵੀ ਤੁਹਾਡੀ ਤਸੱਲੀ ਹੋਈ। ਜੇ ਤੁਹਾਨੂੰ ਲੱਗਿਆ ਕਿ ਮੈਂ ਹੀ ਬਣਾ ਕੇ ਦੇਵਾਂ ਤਾਂ ਮੈਂ ਬਣਾ ਕੇ ਦੇਵਾਂਗੀ। ਜੇ ਤੁਸੀਂ ਕਿਹਾ ਕਿ ਬੀਬੀ ਬਣਾ ਦੇ, ਚਲੋ ਕੋਈ ਚੱਕਰ ਨਹੀਂ ਆ, ਕਿਉਂਕਿ ਬੀਬੀ ਤਾਂ ਆਪਣੇ ਤੋਂ ਵੀ ਸਿਆਣੀ ਆ, ਆਪਣੀਆਂ ਮਾਵਾਂ ਨੇ, ਹਨਾ, ਤੇ ਸਮਾਨ ਤਾਂ ਉਹੀ ਪਾਉਣਾ, ਤੇ ਅਸੀਂ ਤੁਹਾਨੂੰ ਜ਼ਰੂਰ ਬਣਾ ਕੇ ਦੇ ਦਿਆ ਕਰਾਂਗੇ। seerum ਦੇ ਵਿੱਚ ਵੀ ਉਹੀ ਪੱਤੇ ਪੈਂਦੇ ਨੇ, ਤੇ ਦੋਨੋਂ ਚੀਜ਼ਾਂ ਇੰਨੀਆਂ ਗੁੱਡ ਨੇ ਜੀ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਬਹੁਤ ਭੈਣਾਂ ਨੇ ਜਿਨ੍ਹਾਂ ਦੇ ਮੈਨੂੰ ਫੋਨ ਕਾਲ ਆਉਂਦੇ ਨੇ ਔਰ ਕਹਿੰਦੀਆਂ ਨੇ ਕਿ ਤੁਹਾਡੇ ਵਾਲਾਂ ਦੇ ਵਿੱਚ ਬਹੁਤ ਫਰਕ ਪਿਆ, ਅਸੀਂ ਤੁਹਾਨੂੰ ਸ਼ੁਰੂ ਤੋਂ ਦੇਖ ਰਹੇ ਹਾਂ, ਤੁਹਾਡੇ ਵਾਲ ਇਸ ਤਰ੍ਹਾਂ ਨਹੀਂ ਸੀਗੇ ਪਹਿਲਾਂ, ਹੁਣ ਬਹੁਤ ਜ਼ਿਆਦਾ ਫਰਕ ਪੈ ਗਿਆ। ਤੇ ਬਹੁਤ ਫਰਕ ਪੈਂਦਾ, ਪਰ ਥੋੜ੍ਹੀ ਪੇਸ਼ੈਂਸ ਰੱਖਣੀ ਪੈਂਦੀ ਆ। ਮੈਂ ਦੇਖੋ, ਮੈਨੂੰ ਲੱਗਦਾ ਸਾਲ ਸਵਾ ਸਾਲ ਹੋ ਗਿਆ ਮੈਨੂੰ ਯੂਜ਼ ਕਰਦੀ ਨੂੰ, ਤੇ ਵਾਲਾਂ ਦੀ ਗਰੋਥ ਸ਼ੁਰੂ ਹੋ ਗਈ ਹੈ, ਤੇ ਵਾਲ ਜਿਹੜੇ ਉਹ ਚਿੱਟੇ ਜ਼ਿਆਦਾ ਨਹੀਂ ਹੁੰਦੇ ਹੈਗੇ, ਬਲਕਿ ਕਾਲੇ ਹੋਣੇ ਸ਼ੁਰੂ ਹੋ ਜਾਂਦੇ ਆ। ਬਹੁਤ ਭੈਣਾਂ ਪੁੱਛਦੀਆਂ ਨੇ ਕਿ ਆਈਬ੍ਰੋਜ਼ ਲਈ ਕਿਹੜਾ ਤੇਲ ਹੈ। ਇਹੀ ਤੇਲ ਆਈਬ੍ਰੋਜ਼ ਲਈ ਹੈ। ਔਰ ਹੁਣ ਸਰਦੀ ਆ ਰਹੀ ਹੈ, ਸਰਦੀਆਂ ਦੇ ਵਿੱਚ ਆਪਾਂ ਈਜ਼ੀਲੀ ਆਈਬ੍ਰੋਜ਼ ਤੇ ਯੂਜ਼ ਕਰ ਸਕਦੇ ਹਾਂ। ਤੇ ਇਹ ਆਈਬ੍ਰੋਜ਼ ਦੇ ਵਾਲ ਬਹੁਤ ਛੇਤੀ, ਬਹੁਤ ਭੈਣਾਂ ਦੇ ਮਤਲਬ ਚਿੱਟੇ ਨੇ, ਪ੍ਰੋਬਲਮ ਵੱਡੀ ਹੁੰਦੀ ਹੈ ਜੀ ਇਹ ਆਈਬ੍ਰੋਜ਼ ਦੇ ਜਿਹੜੇ ਹੈਗੇ ਨੇ ਨਾ ਵਾਲ ਜੇ ਚਿੱਟੇ ਹੋ ਜਾਂਦੇ ਨੇ। ਸੋ ਮੈਨੂੰ ਲੱਗਦਾ ਮੈਨੂੰ 2-3 ਮਹੀਨਿਆਂ ਦੇ ਵਿੱਚ ਹੀ ਫਰਕ ਪੈ ਗਿਆ ਸੀਗਾ। ਤੇ ਠੀਕ ਹੈ, ਹੁਣ ਤਾਂ ਦੇਖੋ ਮੈਨੂੰ ਲੱਗਦਾ 6 ਮਹੀਨੇ ਹੋ ਗਏ ਮੈਂ ਲਾਇਆ ਵੀ ਨਹੀਂ, ਗਰਮੀ ਬਹੁਤ ਆ ਗਈ ਸੀਗੀ ਤੇ ਸਪੈਕਸ ਦੇ ਉੱਪਰ ਆਇਲ ਆ ਜਾਂਦਾ ਸੀਗਾ, ਤਾਂ ਕਰਕੇ ਮੈਂ ਲਾਇਆ ਨਹੀਂ ਸੀ। ਪਰ ਹੁਣ ਮੈਂ ਲਾਉਣਾ ਸ਼ੁਰੂ ਕਰ ਦੂੰਗੀ, ਕਿਉਂਕਿ ਹੁਣ ਮਹੀਨਾ ਕੁ ਰਹਿ ਗਿਆ ਬਸ ਗਰਮੀ ਦਾ, ਉਸ ਤੋਂ ਬਾਅਦ ਸਰਦੀ ਆ ਜਾਣੀ ਆ, ਆਪਾਂ ਫਿਰ ਆਈਬ੍ਰੋਜ਼ ਤੇ ਯੂਜ਼ ਕਰਨ ਲੱਗ ਜਾਂਗੇ। ਆਈਬ੍ਰੋਜ਼ ਹੈਵੀ ਹੋ ਜਾਂਦੀਆਂ ਨੇ, ਮੇਰੀਆਂ ਨਾ ਪਿੱਛੋਂ ਬਹੁਤ ਘਟ ਗਈਆਂ ਸੀ, ਹੁਣ ਤਾਂ ਬਹੁਤ ਫਰਕ ਪੈ ਗਿਆ ਸੀ ਤੇਲ ਨਾਲ। ਤੇ ਉਹਦੇ ਨਾਲ ਜਿਨ੍ਹਾਂ ਦੇ ਵਾਲ ਝੜ ਜਾਂਦੇ ਆਈਬ੍ਰੋਜ਼ ਤੋਂ, ਤਕਰੀਬਨ ਸਭ ਦਾ ਹੀ ਏਜ ਫੈਕਟਰ ਹੁੰਦਾ ਜੀ। ਤੇ ਜਦੋਂ ਆਪਾਂ ਕੇਅਰ ਕਰਨੀ ਛੱਡ ਦਿੰਦੇ ਆ, ਏਜ ਥੋੜ੍ਹੀ ਜਿਹੀ ਵੱਧਦੀ ਜਾਂਦੀ ਹੈ, ਤਾਂ ਉਦੋਂ ਕੇਅਰ ਜ਼ਿਆਦਾ ਮੰਗਦੀ ਹੈ। ਤੇ ਬਸ ਆਪਾਂ ਲਾਉਣਾ ਸ਼ੁਰੂ ਕਰ ਦਾਂਗੇ ਤੇ ਫਿਰ ਸਾਰਾ ਕੁਝ ਸਹੀ ਰਹਿੰਦਾ ਹੈਗਾ। ਸੋ ਜਿੰਨਾ ਚਿਰ ਜਿੰਦੇ ਹੈਗੇ ਆ ਤੇ ਆਪਦੇ ਆਪ ਦਾ ਧਿਆਨ ਰੱਖਣਾ ਵੀ ਬਹੁਤ ਜ਼ਰੂਰੀ ਆ। ਪਰਮਾਤਮਾ ਵੱਲੋਂ ਮਿਲਿਆ ਹੋਇਆ ਗਿਫਟ ਹੈ ਇਹ ਜ਼ਿੰਦਗੀ, ਤੇ ਇਸ ਗਿਫਟ ਨੂੰ ਆਪਾਂ ਸੰਭਾਲ ਕੇ ਰੱਖੀਏ, ਠੀਕ ਹੈ ਜੀ। ਤੇ ਲਓ ਫਿਰ ਭੈਣਾਂ ਕਹਿ ਦਿੰਦੀਆਂ ਤੁਸੀਂ ਗੱਲਾਂ ਬਹੁਤ ਕਰਦੇ ਹੋ।
ਗੱਲਾਂ ਨਹੀਂ ਜ਼ਿਆਦਾ ਕਰਦੇ ਆਪਾਂ, ਤੁਹਾਡੇ ਨਾਲ ਬੰਦ ਕਰ ਦਿੰਦੇ ਹਾਂ। ਜੇ ਮੈਂ ਗੱਲਾਂ ਨਹੀਂ ਕਰੂੰਗੀ, ਤੁਹਾਨੂੰ ਨਹੀਂ ਸਮਝਾਉਂਗੀ, ਫਿਰ ਤੁਸੀਂ ਕਹਿ ਦਿੰਦੇ ਹੋ ਸਾਨੂੰ ਸਮਝ ਨਹੀਂ ਆਈ ਹਰੇਕ ਚੀਜ਼ ਦੀ। ਸੋ ਆਪਾਂ ਜਿਹੜੀ ਵੀ ਗੱਲ ਕੀਤੀ ਹੈ, ਉਹ ਜੋ ਵਲੌਗ ਸੀਗਾ ਆਪਣਾ ਤੇਲ ਵਾਲਾ ਜਾਂ seerum ਵਾਲਾ, ਉਹਦੇ ਰਿਲੇਟਡ ਹੀ ਗੱਲ ਕੀਤੀ ਹੈ, ਇੱਧਰਲੀ ਉੱਧਰਲੀ ਕੋਈ ਗੱਲ ਨਹੀਂ ਕੀਤੀ। ਠੀਕ ਹੈ ਜੀ, ਚਲੋ ਠੀਕ ਹੈ ਜੀ, thank you so much. ਹੁਣ ਮੈਂ ਵਾਲਾਂ ਤੇ ਲਾਉਂਗੀ ਦਹੀਂ ਔਰ ਚੌਲਾਂ ਦਾ ਪਾਣੀ ਮਿਕਸ ਕਰਕੇ, ਉਹ ਘੰਟਾ ਫਿਰ ਰੱਖੂੰਗੀ ਤੇ ਉਸ ਤੋਂ ਬਾਅਦ ਫਿਰ ਆਪਾਂ ਵਾਲਾਂ ਨੂੰ ਧੋਵਾਂਗੇ। ਬਸ ਥੋੜ੍ਹੀ ਜਿਹੀ ਪੇਸ਼ੈਂਸ ਜ਼ਰੂਰ ਰੱਖਣੀ ਹੈ, ਐਡੀ ਕਾਹਲੀ ਨਾ ਕਰਿਆ ਕਰੋ ਕਿ 2 ਮਹੀਨੇ ਹੋ ਗਏ ਤੇ ਫਰਕ ਨਹੀਂ ਪਿਆ। ਫਰਕ ਪਊਗਾ ਕਿਉਂਕਿ ਨੈਚੁਰਲ ਚੀਜ਼ਾਂ ਨੇ, ਜਿਹੜੀਆਂ ਪੁਰਾਣੀਆਂ ਕੈਮੀਕਲਸ ਵਾਲੀਆਂ ਚੀਜ਼ਾਂ ਯੂਜ਼ ਕਰੀਆਂ ਨੇ, ਉਹਦਾ ਅਸਰ ਵੀ ਤਾਂ ਜਾਊਗਾ ਕੁਝ ਟਾਈਮ ਦੇ ਵਿੱਚ, ਤੇ ਫਿਰ ਇਹ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦੂਗਾ। ਠੀਕ ਹੈ, ਇਹ ਹੋ ਹੀ ਨਹੀਂ ਸਕਦਾ ਕਿ ਇਹਨਾਂ ਚੀਜ਼ਾਂ ਦਾ ਤੁਹਾਡੇ ਤੇ ਅਸਰ ਨਾ ਹੋਵੇ। ਕਿਹੜੀ ਚੀਜ਼ ਹੈ ਇਹਨਾਂ ਦੇ ਵਿੱਚ ਜਿਹੜੀ ਚੀਜ਼ ਤੁਹਾਡੇ ਲਈ ਮਾੜੀ ਹੈਗੀ ਹੈ? ਠੀਕ ਹੈ, ਚਲੋ ਠੀਕ ਹੈ ਜੀ, ਫਿਰ ਮਿਲਾਂਗੇ ਕੱਲ੍ਹ ਨੂੰ ਹੋਰ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।